ਹੈਲੋ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਹਾਂਜੀ ਸਾਧ ਸੰਗਤ ਜੀ, ਅੱਜ ਅਸੀਂ ਆਏ ਹੋਏ ਸੀ ਇੱਥੇ ਬਠਿੰਡੇ ਏਰੀਆ ਦੇ ਵਿੱਚ, ਭਾਈ ਰੂਪਾ ਪਿੰਡ ਆ। ਇੱਥੇ ਸ਼ੂਗਰ ਦਾ, ਹੋਰ ਗੰਢਾਂ ਦਾ, ਹਾਰਟ ਦੀ ਪ੍ਰੋਬਲਮ, ਬਲੋਕੇਜ ਕਿਸੇ ਤਰ੍ਹਾਂ ਦੀ ਵੀ ਆ, ਉਹਦੇ ਬਾਰੇ ਵਿੱਚ ਇੱਕ ਦੇਸੀ ਕਾੜਾ ਪਿਆਇਆ ਜਾਂਦਾ ਵਾ ਔਰ ਇਹ ਐਤਵਾਰ ਦੀ ਐਤਵਾਰ ਪਿਲਾਇਆ ਜਾਂਦਾ ਇਸ ਜਗ੍ਹਾ ਦੇ ਉੱਪਰ। ਤੋ ਅਸੀਂ ਤੁਹਾਨੂੰ ਅੱਜ ਦਿਖਾਉਂਦੇ ਹਾਂ, ਇਸ ਜਗ੍ਹਾ ਦੇ ਉੱਪਰ ਆਏ ਹੋਏ ਸੀਗੇ ਅਸੀਂ, ਸੋਚਿਆ ਚਲੋ ਦੋਸਤਾਂ ਨਾਲ ਸ਼ੇਅਰ ਕਰੀਏ। ਤਾਂ ਤੁਹਾਨੂੰ ਸ਼ੋਅ ਕਰਦੇ ਹਾਂ, ਦਿਖਾਉਂਦੇ ਹਾਂ ਸਾਰੇ ਪਾਸੇ। ਓਕੇ। ਇਹ ਪਿੰਡ ਭਾਈ ਰੂਪਾ ਦੇ ਵਿੱਚ ਕਰਕੇ ਆ ਡੇਰਾ ਨਿਰਮਲ ਖੂਹਾਂ ਵਾਲਾ ਭਾਈ ਰੂਪਾ ਬਠਿੰਡਾ। ਇੱਥੇ ਬਹੁਤ ਦੂਰ ਦੂਰ ਤੋਂ ਸੰਗਤ ਆਉਂਦੀ ਆ ਜੀ, ਹਰਿਆਣਾ, ਰਾਜਸਥਾਨ ਹੋ ਗਿਆ। ਕਿਸੇ ਤਰ੍ਹਾਂ ਦੀ ਵੀ ਹਾਰਟ ਦੀ ਪ੍ਰੋਬਲਮ ਆ, ਕਿਡਨੀਆਂ ਦੀ, ਲੀਵਰ ਦੀ, ਲੱਤਾਂ ਪੈਰਾਂ 'ਚ ਗੰਢਾਂ ਵਾਂ ਕੁਛ, ਸ਼ੂਗਰ ਹੋ ਗਈ, ਬੀ ਪੀ ਹੋ ਗਿਆ, ਥਾਇਰਾਇਡ ਵਗੈਰਾ, ਸਭ ਕਾਹੇ ਦੇ ਵਾਸਤੇ ਕਾੜਾ ਪਿਆ ਜਾਂਦਾ ਵਾ।
ਬੋਲੋ ਗਰਭ ਰਾਤ, ਤੇਰਾ ਕਰਤਾ ਤਨ ਕੇ ਚਾਰੇ, ਜੋ ਆਏ ਵਿਸੇ ਜਾਣੈ, ਜਿਸਕੀ ਮਹਿਮਾ ਕੌਣ ਵਖਾਣੀਐ। ਆਪ ਹੈ ਬਸੋ ਜੁਗ, ਮੰਨ ਜੇ ਕਰੇ ਕਲੇਰ, ਜਿਨ ਜਿਨ ਆਪਣਾ ਪ੍ਰਭੂ ਸਾਚਾ,
ਮੈਂ ਮੰਗਾਤਾ ਨਹੀਂ ਯਾਰ, ਜੋ ਹੋਮਿਓਪੈਥਿਕ ਦੇ ਆਯੁਰਵੈਦਿਕ ਦੇ।
ਕਰਨ ਸਭ ਸੁਖ ਪਾਵੈ।
ਸਤਿ ਸ਼੍ਰੀ ਅਕਾਲ ਬਾਈ। ਇਹ ਕਿਸ ਚੀਜ਼ ਦਾ ਕਾੜਾ ਪਿਆਉਂਦੇ ਇੱਥੇ? ਕਿਸ ਚੀਜ਼ ਦੀ ਦਵਾਈ ਮਿਲਦੀ ਕਾੜਾ?
ਦਵਾਈ ਸਾਰਿਆਂ ਕਾਸਾਂ ਦੀ ਮਿਲਦੀ।
ਕਾਹਦੇ ਕਾੜਾ? ਓਕੇ ਜੀ।
ਸਾਰਿਆਂ ਕਾਸਾਂ ਬਿਮਾਰੀ ਕੋਈ ਵੀ ਹੈ, ਬਲੱਡ ਵੱਧਦਾ, ਸ਼ੂਗਰ ਹੈ, ਆਹ ਕੋਈ ਖੁਰਕ ਹੈ, ਕੋਈ ਕਾਸੇ ਦੀ, ਕੋਈ ਕਾਸੇ ਦੀ, ਕਿਵੇਂ ਕੋਈ ਵੀ, ਉਹ ਸਾਰੇ ਕਾਸੇ ਦੀ ਇੱਥੇ ਪਰਚੀ ਕਟਾਉਣੀ ਪੈਂਦੀ ਹੈ ਫਿਰ।
ਹਾਂਜੀ ਹਾਂਜੀ ਠੀਕ ਅੱਛਾ ਜੀ।
ਬਸ ਕਾੜਾ ਪਿਆਉਂਦੇ ਆ, ਫਿਰ ਗਾਂਹ ਡਾਕਟਰ ਦਾ ਦੱਸਦਾ ਗਾਂਹ ਕਿਵੇਂ ਵੀ ਕਿਵੇਂ ਕਿਵੇਂ।
ਠੀਕ ਹੈ। ਇਹ ਡਾਕਟਰ ਸਾਹਿਬ ਵੀ ਹੈ ਇੱਥੇ?
ਹੈਂ?
ਡਾਕਟਰ ਸਾਹਿਬ ਹੈ?
ਹਾਂ, ਡਾਕਟਰ ਹੀ ਆ।
ਚੈੱਕ ਕਰਕੇ ਫਿਰ।
ਹਾਂ, ਚੈੱਕ ਕਰਕੇ।
ਹਾਂ, ਚੱਲੀਏ।
ਸਾਧ ਸੰਗਤ ਜੀ, ਇੱਥੇ ਬਹੁਤ ਦੂਰ ਦੂਰ ਤੋਂ ਲੋਕੀ ਆਉਂਦੇ ਆ, ਰਾਜਸਥਾਨ, ਹਰਿਆਣਾ, ਦਿੱਲੀ। ਇੱਥੇ ਸੰਗਤਾਂ ਦੇ ਰਹਿਣ ਵਾਸਤੇ ਪ੍ਰਬੰਧ ਹੈ। ਗੁਰੂ ਕਾ ਲੰਗਰ ਚੱਲਦਾ ਰਹਿੰਦਾ, ਰੋਟੀ ਪਾਣੀ, ਚਾਹ ਦਾ ਲੰਗਰ। ਜੋ ਵੀ ਕਿਸੇ ਨੂੰ ਕੋਈ ਪ੍ਰੋਬਲਮ ਆ, ਸਭ ਡਾਕਟਰ ਸਾਹਿਬ ਬੈਠੇ ਹੋਏ ਨੇ, ਚੈੱਕ ਕਰਕੇ ਉਸੇ ਤਰ੍ਹਾਂ ਦੀ ਮੈਡੀਸਨ ਦਿੱਤੀ ਜਾਂਦੀ ਹੈ। ਦੇਖ ਸਕਦੇ ਆ ਜੀ ਕਿੰਨੀ ਦੂਰ ਦੂਰ ਤੋਂ ਸੰਗਤ ਆਉਂਦੀ ਆ, ਲਾਈਨਾਂ ਲੱਗੀਆਂ ਹੋਈਆਂ। ਪਰਚੀ ਕੱਟ ਕੇ ਨੰਬਰਵਾਰ ਦਵਾਈ ਦਿੱਤੀ ਜਾਂਦੀ ਹੈ। ਹਾਂਜੀ, ਇਹ ਜਗ੍ਹਾ ਜਦੋਂ ਡਾਕਟਰ ਸਾਹਿਬ ਨੂੰ ਦਿਖਾ ਕੇ ਨਾ, ਉਸ ਤੋਂ ਬਾਅਦ ਇਹ ਜਗ੍ਹਾ ਦੇ ਉੱਪਰ ਕਾੜਾ ਪਿਲਾਇਆ ਜਾਂਦਾ। ਕਿਸੇ ਤਰ੍ਹਾਂ ਦੀ ਬਿਮਾਰੀ ਆ, ਪ੍ਰੋਬਲਮ ਆ, ਗੰਢਾਂ ਦੀ, ਹੋਰ ਕੁਛ ਆ, ਸਭ ਕਾਸੇ ਵਾਸਤੇ ਦੇਸੀ ਕਾੜਾ ਪਿਲਾਇਆ ਜਾਂਦਾ।
ਯਾਰ ਮਿਲ ਗਈ?
ਹਾਂਜੀ।
ਮਿਲ ਗਈ ਦਵਾਈ?
ਅਹ ਤੁਸੀਂ ਪੀ ਆਂਦਾ? ਓਕੇ ਦੋਸਤੋ, ਕੁਛ ਹੋਰ ਜਾਣਕਾਰੀ ਮਿਲਦੀ ਤੁਹਾਡੇ ਨਾਲ ਅਗਲੀ ਵੀਡੀਓ 'ਚ ਸਾਂਝੀ ਕਰਾਂਗੇ। ਓਕੇ ਜੀ, ਧੰਨਵਾਦ, thank you.